ਉਧਰ ਸਿਸੋਦੀਆ ਸਾਹਿਬ ਤੇ ਬਾਹਰੋਂ ਵਾਲੇ ਬੰਦਿਆਂ ਨੂੰ ਪਾਰਟੀ ਦੇ ਵਿੱਚ ਲੈ ਕੇ ਆ ਰਹੇ ਸੀ, ਪਾਰਟੀ ਮਜ਼ਬੂਤ ਕਰਨ ਲੱਗੇ ਹੋਏ ਸੀਗੇ, ਪਰ ਉਹਨਾਂ ਨੂੰ ਵੀ ਸੱਦਾ ਆ ਗਿਆ। ਉਹ ਜਿਹੜਾ ਕਲਾਸਰੂਮ ਵਾਲਾ ਜਿਹੜਾ ਸੀ ਘੁਟਾਲਾ, ਉਹਦੇ ਵਿੱਚ ਏਸੀਬੀ ਨੇ ਕਹਿੰਦੇ ਵੀ ਬੁਲਾ ਲਿਆ ਉਹਨਾਂ ਨੂੰ ਵੀ ਆਓ ਭਾਈ। ਇੱਕ ਨੂੰ ਛੇ ਨੂੰ ਬੁਲਾਇਆ, ਇੱਕ ਨੂੰ ਨੌ ਨੂੰ, ਨਾਲ ਸਤਿੰਦਰ ਜੈਨ ਨੇ।
ਹੂੰ
ਤੇ ਇਨਕੁਆਇਰੀਆਂ ਖੁੱਲ੍ਹ ਗਈਆਂ ਫਿਰ ਦੁਬਾਰਾ ਤੋਂ। ਇਨਕੁਆਇਰੀਆਂ ਤਾਂ ਖੈਰ ਚੱਲ ਹੀ ਰਹੀਆਂ ਸੀ ਤੇ ਉਸੇ ਤੇ ਫਿਰ ਚੱਲ ਰਿਹਾ ਕੰਮ।
ਅਸੀਂ ਨਾ ਅੱਜ ਗੱਲਬਾਤ ਕਿਤੇ ਕਰ ਰਹੇ ਸੀਗੇ ਤੇ ਮੈਂ ਇੱਕ ਚੀਜ਼ ਕਹੀ ਸੀਗੀ ਉੱਥੇ ਕਿ ਅਕਸਰ ਅਸੀਂ ਨਾ ਗੱਲਾਂ ਕਰਦੇ ਹੁੰਦੇ ਹਾਂ, ਵੈਸੇ ਆਮ ਹੀ ਭਰਾ ਬੈਠੇ ਹੋਈਏ ਨਾ, ਤੇ ਮੈਂ ਕਹਿੰਦਾ ਹੁੰਦਾ ਛੋਟੇ ਨੂੰ ਕਿ ਭਾਈ ਗੱਲ ਸੁਣ, ਖਾਮੀਆਂ ਲੱਭਣ ਤੁਰੀਏ ਤੇ ਤੁਰਨ ਦੀ ਜ਼ਰੂਰਤ ਹੀ ਨਹੀਂ,
ਜੀ। ਹਾਂਜੀ। ਆਹੋ ਬਿਲਕੁਲ।
ਉਹ ਤੇਰੇ ਤੇ ਮੇਰੇ 'ਚ ਹੀ ਹੈ।
ਹੂੰ।
ਤੇ ਜੇ ਗੁਣ ਲੱਭਣੇ ਹੋਣ, ਕੁਆਲਿਟੀਆਂ ਲੱਭਣੀਆਂ ਹੋਣ, ਫਿਰ ਦੁਸ਼ਮਣ ਚੋਂ ਵੀ ਲੱਭੀਆਂ ਜਾ ਸਕਦੀਆਂ।
ਜੀ। ਹੂੰ।
ਸਾਡੇ ਬੰਦਿਆਂ ਦਾ ਨਾ ਕੰਮ ਪਤਾ ਕੀ ਆ, ਇਹ ਤੁਸੀਂ ਕੁਝ ਕੋਈ ਮਾੜੀ ਮੋਟੀ ਇਹਨਾਂ ਦੇ ਆਸ ਦੇ ਉਲਟ ਕੋਈ ਗੱਲ ਕਰੋਗੇ, ਕਹਿਣਗੇ ਆਰ ਐਸ ਐਸ ਦੇ ਏਜੰਸੀਆਂ ਦੇ ਬੰਦੇ ਆ, ਆਰ ਐਸ ਐਸ ਦੇ, ਯਾਨੀ ਇਹ ਸਭ ਤੋਂ ਜ਼ਿਆਦਾ ਪੰਜਾਬ 'ਚ ਦਿੱਤਾ ਜਾਣ ਵਾਲਾ ਸਰਟੀਫਿਕੇਟ ਹੈ।
ਹੂੰ। ਜੀ।
ਕਿਸੇ ਵੀ ਡਿਗਰੀ ਦੇ ਮੁਕਾਬਲੇ, ਕਿਸੇ ਵੀ ਸਕੂਲਿੰਗ ਸਰਟੀਫਿਕੇਟ ਦੇ ਮੁਕਾਬਲੇ ਇਹਦੀ ਗਿਣਤੀ ਜ਼ਿਆਦਾ ਹੁੰਦੀ ਹੈ ਹਮੇਸ਼ਾ।
ਹੂੰ। ਸਸਤਾ ਵੀ ਹੈ ਤੇ ਛੇਤੀ ਛੇਤੀ ਵੀ ਪ੍ਰੋਵਾਈਡ ਹੋ ਜਾਂਦਾ ਬਸ।
ਬਿਲਕੁਲ ਬਿਲਕੁਲ ਠੀਕ ਹੈ ਜੀ। ਪਰ ਅਸੀਂ ਇਹਨਾਂ ਬਾਰੇ ਪੜ੍ਹਦੇ ਬਹੁਤ ਘੱਟ ਆ,
ਹੂੰ।
ਪੜ੍ਹਦੇ ਬਹੁਤ ਘੱਟ ਆ। ਤੁਸੀਂ ਇੱਕ ਚੀਜ਼ ਦੇਖੋ ਕਿ ਯਾਰੀ ਕਿਸ ਤਰ੍ਹਾਂ ਦੀ ਹੋਏਗੀ, ਜਿਹੜੇ ਬੰਦੇ ਗੁਜਰਾਤ ਚੋਂ ਉੱਠ ਕੇ ਦਿੱਲੀ 'ਚ ਬਹਿ ਕੇ ਸਾਰਾ ਦੇਸ਼ ਚਲਾ ਰਹੇ ਆ, ਕਦੇ ਵੇਖਿਆ ਵੀ ਇਹ ਲੜੇ ਹੋਣ ਆਪਸ 'ਚ?
ਹੂੰ।
ਦੋ ਬੰਦਿਆਂ ਦੀ ਗੱਲ ਕਰ ਰਹੇ ਆ, ਦੋ ਗੁਜਰਾਤੀਆਂ ਦੀ।
ਜੀ ਬਿਲਕੁਲ, ਉੱਥੇ ਜਾਣੀ ਸੂਈ, ਨਾਮ ਤੇ ਭਾਵੇਂ ਨਾ ਲਓ ਤਾਂ ਵੀ ਸਮਝ ਆ ਜਾਏ।
ਮਤਲਬ ਇਹ ਹੈ ਕਿ ਦੋ ਬੰਦੇ ਯਾਰ ਦੋਸਤ ਕਿੱਥੋਂ ਤੁਰੇ ਕਿੱਥੇ ਤੱਕ ਤੇ ਇਕੱਠੇ ਆ, ਇਹਦੇ ਤੋਂ ਵੀ ਕੁਝ ਸਿੱਖਿਆ ਜਾ ਸਕਦਾ ਹੈ।
ਹੂੰ। ਜੀ ਬਿਲਕੁਲ।
ਠੀਕ ਹੈ ਨਾ, ਕਿ ਜੇ ਤੁਸੀਂ ਇੱਕ ਦੂਜੇ ਨਾਲ, ਚਲੋ ਸਿਆਸਤ ਨੂੰ ਛੱਡ ਦਿਓ, ਨਿੱਜੀ ਜੀਵਨ ਦੇ ਵਿੱਚ ਜੇ ਤੁਸੀਂ ਐਦਾਂ ਕਿਸੇ ਦਾ ਸਾਥ ਰੂਹ ਨਾਲ ਦੇ ਦਿਓ ਤੇ ਜਾਂ ਰੂਹ ਨਾਲ ਲੈ ਲਓ, ਤਾਂ ਦੁਨੀਆ ਜਿੱਤੀ ਵੀ ਜਾ ਸਕਦੀ ਹੈ ਤੇ ਨਵੀਂ ਇਬਾਰਤ ਲਿਖੀ ਵੀ ਜਾ ਸਕਦੀ ਹੈ।
ਹੂੰ। ਹੂੰ। ਕੀ ਦਾ ਕੀ ਬਣ ਸਕਦਾ ਹੈ। ਲਿਖੀ ਵੀ ਜਾ ਸਕਦੀ, ਬਿਲਕੁਲ।
ਦੂਜੀ ਚੀਜ਼ ਸਰ, ਮੈਂ ਅੱਗੇ ਤੁਹਾਨੂੰ ਇੱਕ ਦਿਨ ਗੱਲ ਕਹੀ ਸੀਗੀ, ਰਿਪੀਟ ਕਰ ਦਿੰਦਾ, ਕਿਸੇ ਦਰਸ਼ਕ ਨੇ ਜੇ ਆਡੀਅੰਸ ਚੋਂ ਨਾ ਸੁਣੀ ਹੋਵੇ ਉਹਨੂੰ ਵੀ ਪਤਾ ਲੱਗ ਜਾਏਗਾ।
ਹੂੰ। ਜੀ।
ਮੈਂ ਕਿਹਾ ਸੀਗਾ ਕਿ ਜਦੋਂ ਤੁਸੀਂ ਬਹੁਤ ਸਾਰੀਆਂ ਕਿਤਾਬਾਂ ਪੜ੍ਹਦੇ ਹੋ, ਠੀਕ ਹੈ ਜੀ, ਜਦੋਂ ਤੁਸੀਂ ਬਹੁਤ ਸਾਰੇ ਆਰਟੀਕਲ ਪੜ੍ਹਦੇ ਹੋ ਨਾ, ਫਿਰ ਤੁਹਾਨੂੰ ਪਤਾ ਲੱਗਦਾ ਕਿ ਤੁਹਾਡਾ ਜਿਸ ਨੂੰ ਤੁਸੀਂ ਨਾ ਪਸੰਦ ਵੀ ਕਰਦੇ ਹੋ।
ਹੂੰ।
ਸਰ ਪਸੰਦ ਹੋਰ ਹੁੰਦਾ, ਪਿਆਰ ਹੋਰ ਹੁੰਦਾ।
ਬਿਲਕੁਲ।
ਹਰੇਕ ਪਸੰਦ ਕਰਨ ਵਾਲੇ ਨੂੰ ਪਿਆਰ ਨਹੀਂ ਕੀਤਾ ਜਾ ਸਕਦਾ।
ਨਹੀਂ ਕੀਤਾ ਜਾ ਸਕਦਾ।
ਪਸੰਦ ਤੁਸੀਂ ਕਿੰਨਾ ਕੁਝ ਕਰਦੇ ਹੋ, ਕਿਸੇ ਗਾਇਕ ਨੂੰ ਕਰਦੇ ਹੋ, ਗਾਇਕਾ ਨੂੰ ਕਰਦੇ ਹੋ, ਠੀਕ ਹੈ ਜੀ, ਜ਼ਿੰਦਗੀ 'ਚ ਲੇਖਕ ਨੂੰ ਕਰਦੇ ਹੋ, ਹਾਂਜੀ, ਫਲਾਣੇ ਨੂੰ ਕਰਦੇ ਹੋ, ਅਧਿਆਪਕ ਨੂੰ ਕਰਦੇ ਹੋ, ਪਰ ਪਿਆਰ ਸਾਰਿਆਂ ਨਾਲ ਥੋੜ੍ਹੀ ਹੋ ਜਾਂਦਾ ਜੀ, ਠੀਕ ਹੈ ਨਾ?
ਹੂੰ। ਹਾਂ, ਬਿਲਕੁਲ। ਜੀ, ਬੇਸ਼ੱਕ। ਹੂੰ।
ਨਾ ਪਸੰਦ ਵਾਲਿਆਂ ਨਾਲ ਨਾ ਪਸੰਦ ਚੀਜ਼ ਹੋਰ ਹੁੰਦੀ ਹੈ, ਨਫ਼ਰਤ ਹੋਰ ਹੁੰਦੀ ਹੈ।
ਹਾਂ, ਬਿਲਕੁਲ।
ਅਸੀਂ ਜਿਸ ਨੂੰ ਪਸੰਦ ਨਹੀਂ ਕਰਦੇ ਉਸ ਨੂੰ ਨਫ਼ਰਤ ਕਰਨ ਲੱਗ ਜਾਂਦੇ ਹਾਂ।
ਨਫ਼ਰਤ ਕਰਦੇ ਆ ਬਿਲਕੁਲ, ਨਾ ਪਸੰਦ ਤੋਂ ਅੱਗੇ ਜਾ ਕੇ ਕਰਦੇ।
ਤੇ ਤੁਸੀਂ ਸਗੋਂ ਦੇਖੋਗੇ ਜਿਹੜੇ ਬਹੁਤ ਵਿਦਵਾਨ ਲੋਕ ਨੇ, ਦਾਨਿਸ਼ਮੰਦ ਲੋਕ ਨੇ, ਉਹ ਆਪਣੇ ਵਿਰੋਧੀ ਨੂੰ, ਖਾਸ ਤੌਰ ਤੇ ਜਿਹੜਾ ਵਿਚਾਰਕ ਵਿਰੋਧੀ ਹੁੰਦਾ ਉਹਨੂੰ ਬਹੁਤ ਪੜ੍ਹਦੇ ਆ।
ਹੂੰ। ਜੀ। ਹੂੰ।
ਕਿਉਂ? ਕਿਉਂਕਿ ਉਹਦਾ ਲਿਖਿਆ, ਤੁਹਾਡੇ ਵਿਚਾਰਕ ਵਿਰੋਧੀ ਦਾ ਲਿਖਿਆ, ਉਹਦਾ ਬੋਲਿਆ, ਉਹੀ ਦੱਸਦਾ ਕਿ ਉਹ ਬੰਦੇ ਦਾ ਬਈ ਏਜੰਡਾ ਕੀ ਹੈ, ਸੋਚ ਕੀ ਹੈ, ਉਸਦੇ ਐਕਸ਼ਨਸ ਕਿਸ ਤਰ੍ਹਾਂ ਦੇ ਨੇ, ਠੀਕ ਹੈ ਨਾ ਜੀ?
ਜੀ। ਹੂੰ। ਹੂੰ। ਜੀ।
ਤਾਂ ਉਹਦਾ ਮਤਲਬ ਕਿ ਚਾਹੇ ਉਹ ਰਾਜਸੀ ਲੈ ਲਓ, ਚਾਹੇ ਉਹ ਅਧਿਆਤਮਕ ਤੌਰ ਤੇ ਲੈ ਲਓ, ਸਮਾਜਿਕ ਤੌਰ ਤੇ ਲੈ ਲਓ, ਕਿ ਨਜ਼ਰੀਆ ਕੀ ਹੈ।
ਜੀ, ਉਹ ਪੱਧਰ ਉਹਦਾ ਜੇ ਵੱਧ ਹੈ, ਵੱਡਾ ਹੈ ਤਾਂ ਕਿਉਂ ਹੈ?
ਮੈਂ ਇਸ ਗੱਲ ਨੂੰ ਮਤਲਬ ਕਿ ਕੋਈ ਫਿਲਾਸਫੀ ਨਹੀਂ ਦੇ ਰਿਹਾ ਤੁਹਾਨੂੰ, ਇੱਕ ਸਮਝ ਡਿਵੈਲਪ ਕਰਨ ਦੇ ਵਿੱਚ ਮੈਂ ਨਾ ਮਤਲਬ ਕਿ ਇਮਦਾਦ ਕਰ ਰਿਹਾ ਕਿ ਜੇ ਕਿਸੇ ਨੂੰ ਸਮਝਣਾ ਹੈ ਸਰ, ਤਾਂ ਉਹਦੇ 'ਚ ਕੀ ਹੈ ਕਿ ਜਦ ਤੁਸੀਂ ਇਹਨਾਂ ਬਾਰੇ ਪੜ੍ਹੋਗੇ ਨਾ, ਫਿਰ ਤੁਹਾਨੂੰ ਪਤਾ ਲੱਗੇਗਾ ਇਹ ਕੀ ਕਰਦੇ ਆ।
ਹੂੰ। ਜੀ। ਹੂੰ ਹੂੰ। ਹੂੰ।
ਇਹਨਾਂ ਨੂੰ ਪਤਾ ਹੈ, ਯਾਨੀ ਮੋਦੀ ਸਰਕਾਰ, ਖਾਸ ਤੌਰ ਤੇ ਮੋਦੀ ਸਰਕਾਰ ਕੀ ਹੈ, ਜਦ ਮੈਂ ਮੋਦੀ ਸਰਕਾਰ ਕਹਿੰਦਾ ਤਾਂ ਦੋ ਬੰਦੇ ਹੀ ਆ ਉੱਥੇ ਸਰ, ਦੋ ਬੰਦੇ ਬੈਠੇ ਆ, ਉਹ ਦੋ ਬੰਦਿਆਂ 'ਚ ਹੀ ਸਰਕਾਰ ਹੈ।
ਹੂੰ। ਜੀ। ਹੂੰ।
ਤੇ ਤੀਜੇ ਡੋਵਾਲ ਸਾਹਿਬ ਹੋ ਗਏ, ਉਹਨਾਂ ਬਾਰੇ ਵੀ ਕਿਤੇ ਤੁਸੀਂ ਵਿਵੇਕਾਨੰਦ ਫਾਊਂਡੇਸ਼ਨ ਦੀ ਇੱਕ ਜਿਹੜੀ ਬੁੱਕ ਲਿਖੀ ਹੋਈ ਆ, ਵੈਸੇ ਇੰਡੀਆ 'ਚ ਮੈਨੂੰ ਲੱਗਦਾ ਚੁਕਾਤੀ ਹੋ, ਪੜ੍ਹ ਲਓ ਤੁਸੀਂ, ਬਹੁਤ ਕੁਝ ਤੁਹਾਨੂੰ ਸਮਝਣ 'ਚ ਐ ਮਦਦ ਮਿਲੇਗੀ।
ਬਿਲਕੁਲ। ਹੂੰ। ਜੀ।
ਤਾਂ ਗੱਲ ਇਹ ਆ ਕਿ ਇਹਨਾਂ ਨੂੰ ਜਦੋਂ ਤੁਸੀਂ ਪੜ੍ਹੋਗੇ ਚੰਗੀ ਤਰ੍ਹਾਂ, ਫਿਰ ਸਮਝ ਬਣਦੀ ਹੈ ਕਿ ਕੀ ਕਰਦੇ ਆ।
ਹੂੰ।
ਇਹ ਬੰਦਾ ਪੁੱਟਣ ਲਈ ਉਦੋਂ ਵੀ ਬਹੁਤ ਕਹਿ ਲਓ ਕਿ ਕੰਮ ਕਰਦੇ ਆ, ਤੇ ਬੰਦਾ ਜਿਹੜਾ ਹੈ ਨਾ ਉਹਦੀ ਜੜ ਪੁੱਟਣ ਵਾਸਤੇ ਉਦੋਂ ਵੀ ਬਹੁਤ ਬਰੀਕੀ ਨਾਲ ਕੰਮ ਕਰਦੇ ਆ।
ਹੂੰ।
ਬੰਦਾ ਪੁੱਟਣ ਤੋਂ ਭਾਵ ਆਪਣੇ ਨਾਲ ਜੋੜਦਾ ਹੈ, ਤੇ ਜਦ ਉਹਦੀ ਜੜ ਪੁੱਟਣੀ ਆ ਕਿਸੇ, ਚਾਹੇ ਵਿਰੋਧੀ ਚਾਹੇ ਆਪ ਚ, ਤਾਂ ਫੇਰ ਵੀ ਬਹੁਤ ਬਰੀਕੀ ਨਾਲ ਕੰਮ ਕਰਦੇ ਆ।
ਜੀ। ਹੂੰ। ਡੇਗਣਾ ਮਤਲਬ ਜਦੋਂ। ਹੂੰ।
ਮੈਂ ਤੁਹਾਨੂੰ ਇੱਕ ਦਿਨ ਗੱਲ ਕਹੀ ਸੀਗੀ ਸਾਹਿਬ ਕਿ ਅਸਲ ਦੇ ਵਿੱਚ ਕੀ ਆ ਕਿ ਜਦੋਂ ਇਹਨਾਂ ਦਾ ਧਿਆਨ ਹੋ ਗਿਆ ਨਾ ਪੰਜਾਬ ਵੱਲ, ਹਾਲੇ ਨਹੀਂ ਹੈ, ਹਾਲੇ ਤੇ ਮਤਲਬ ਕਿ ਉੱਤੋਂ ਉੱਤੋਂ ਚੱਲ ਰਿਹਾ ਕੰਮ, ਬਿਹਾਰ ਬੰਗਾਲ ਤੋਂ ਬਾਅਦ ਹੋਏਗਾ ਧਿਆਨ, ਇਹਨਾਂ ਨੇ ਇਹੀਓ ਕੁਛ ਕਰਨਾ ਹੈ।
ਜੀ।
ਹੁਣ ਸਮਨਿੰਗ ਸ਼ੁਰੂ ਹੋ ਗਈ। ਮਾਮਲਾ ਕੀ ਆ ਕਿ ਕਮਰੇ ਬਣਾਉਣੇ ਸੀ, ਉਹਨੂੰ ਵੀ ਐਂ ਹੀ ਸਮਝ ਲਓ ਤੁਸੀਂ ਕਿ ਬਈ ਬਣਾਉਣੀ ਹੋਵੇ ਇਮਾਰਤ ਉਹ ਯੂਨੀਵਰਸਿਟੀ ਟਾਈਪ ਦੀ ਵੀ ਪਝੱਤਰ ਸਾਲ ਸੌ ਸਾਲ ਚੱਲਣੀ ਹੈ, ਖਰਚਾ ਉਹ ਪਾ ਕੇ ਕੰਕਰੀਟ ਵਗੈਰਾ ਜੀ ਅਸੀਂ ਉਹ ਕਰਤਾ ਉਹ ਕਰਤਾ, ਬਣਾ ਦਿਓ ਤੁਸੀਂ ਸਾਦਾ ਮਕਾਨ।
ਹੂੰ। ਹੂੰ। ਜੀ, ਆਹੀ ਆਹੀ ਮਾਮਲਾ, ਬਿਲਕੁਲ ਬਿਲਕੁਲ।
ਆਹ ਮਾਮਲਾ ਜੇ ਇਹਨੂੰ ਸਾਦੇ ਢੰਗ ਨਾਲ ਸਮਝਣਾ ਹੋਵੇ ਤਾਂ ਉਹ ਜਿਹੜੇ ਇਹਨਾਂ ਨੇ ਕਲਾਸਰੂਮ ਬਣਾਏ ਸਨ, ਤਾਂ ਉਹਦੇ 'ਚ ਉਹ ਕਥਿਤ ਤੌਰ ਤੇ ਦਾਅਵਾ ਕਰਦੇ ਨੇ ਕਿ ਦੋ ਹਜ਼ਾਰ ਕਰੋੜ ਦਾ ਗੜਬੜ ਚੱਲਾ ਹੈ।
ਹੂੰ। ਹੂੰ।
ਤਾਂ ਹੁਣ ਸਿੱਖਿਆ ਕ੍ਰਾਂਤੀ ਦੇ ਜਨਮਦਾਤਾ ਤੇ ਇਹ ਠਹਿਰੇ, ਦਿੱਲੀ 'ਚ ਵੀ ਇਹਨਾਂ ਨੇ ਜਨਮ ਦਿੱਤਾ ਹੈ, ਪੰਜਾਬ ਦੇ ਵਿੱਚ ਵੀ ਉਹ ਰੁੜਨ ਜੋਗੀ ਹੋ ਗਈ ਹੈ ਥੋੜ੍ਹੀ, ਹੁਣ ਜੰਮ ਕੇ ਤੇ ਰੜਨ ਜੋਗੀ ਹੋ ਗਈ ਹੈ ਸਿੱਖਿਆ ਕ੍ਰਾਂਤੀ।
ਬਿਲਕੁਲ। ਹੂੰ। ਜੀ ਜੀ।
ਹਾਲੇ ਉਹਨੇ ਪੀਂਘਾਂ ਝੂਟਣੀਆਂ ਨੇ, ਲਓ, ਉਹ ਹੁਣ ਮਾਮਲਾ ਜਿਹੜਾ ਏਸੀਬੀ, ਏਸੀਬੀ ਕੀ ਹੈ? Anti Corruption Bureau, ਯਾਨੀ ਆਪਣੀ ਜਿੱਦਾਂ ਵਿਜੀਲੈਂਸ ਹੈ।
ਹੂੰ। ਜੀ।
ਉਹਨਾਂ ਨੇ ਕਿਹਾ ਆਓ ਕਭੀ ਮਾਮਾ ਠਾਕਰ ਕੀ ਹਵੇਲੀ ਪੇ ਚਾय ਪੀਏਂਗੇ, ਤਾਂ ਮਤਲਬ ਕਿ ਬੁਲਾ ਲਿਆ ਇਹਨਾਂ ਨੂੰ।
ਹੂੰ ਬਿਲਕੁਲ ਜੀ। ਹੂੰ।
ਹੁਣ ਉਹ ਸਮਨਿੰਗ ਹੈ ਜਾਂ ਸਭ ਕੁਝ ਆ, ਉਹ ਕੇਸ ਜਿਹੜਾ ਚੱਲ ਪਿਆ ਜੀ, ਮਤਲਬ ਕਿ ਪੁੱਛਗਿੱਛ ਸ਼ੁਰੂ ਹੋ ਗਈ, ਇੱਕ ਅੱਧੀ ਵਾਰੀ ਜਾਣਗੇ ਨਹੀਂ, ਇਦਾਂ ਉਦਾਂ ਆ ਜਾਏਗਾ ਸਤਾਈ ਨੇੜੇ, ਸਤਾਈ ਨੇੜੇ ਆ ਜਾਏਗਾ।
ਜੀ ਜੀ।
ਜਿਵੇਂ ਮੈਂ ਤੁਹਾਨੂੰ ਉਦੋਂ ਕਿਹਾ ਸੀਗਾ ਕਿ ਇਹ ਜਰਨੈਲਾਂ ਦੇ ਗਿੱਟਿਆਂ 'ਚ ਗੋਲੀ ਮਾਰਦੇ ਆ।
ਹੂੰ।
ਇਹ ਕਹਿੰਦੇ ਵੀ ਜਰਨੈਲ ਭੜਕਾ ਦਿਓ ਤਿੰਨ ਚਾਰ, ਫੌਜ ਨੂੰ ਆਪਾਂ ਲੜ ਕੇ ਐਵੇਂ ਕੀ ਵਿਚਾਰਿਆਂ ਨੂੰ ਕਰਨਾ ਹੈ।
ਹੂੰ। ਬਿਲਕੁਲ ਬਿਲਕੁਲ।
ਸੋ ਇਹਨਾਂ ਦੇ ਜਿਹੜੇ ਕੁਝ ਜਰਨੈਲ ਆ, ਸਮਝ ਲਓ, ਉਹਨਾਂ ਦੀ ਸ਼ਾਮਤ ਹੁਣ ਆਉਣੀ ਸ਼ੁਰੂ ਹੋ ਗਈ ਹੈ। ਤੇ ਉਹਨਾਂ ਦੇ ਵਿੱਚੋਂ ਕਹਿ ਲਓ ਕਿ ਸਿੱਖਿਆ ਕ੍ਰਾਂਤੀ ਦੇ ਸਿਰਜਕ ਜਿਹੜੇ ਆ ਮਿਸਟਰ ਸਿਸੋਦੀਆ ਤੇ ਮਿਸਟਰ ਜੈਨ, ਦੋਨੇ ਹੀ ਅੱਜ ਕੱਲ੍ਹ ਇਤਫਾਕਨ ਪੰਜਾਬ ਦੇ ਵਿੱਚ ਨੇ।
ਜੀ। ਹੂੰ।
ਤਾਂ ਦੋਨੇ ਹੀ ਕਿਤੇ ਨਾ ਕਿਤੇ ਕਹਿ ਲਓ ਕਿ ਆ ਗਏ। ਆਉਣ ਵਾਲੇ ਦਿਨਾਂ 'ਚ ਜਿਹੜੇ ਬਿਗ ਬੌਸ ਹੈ, ਹੋ ਸਕਦਾ ਕਿ ਬਿਗ ਬੌਸ ਨੂੰ ਵੀ ਉਹ ਕਹਿਣ ਕਿ ਆਓ ਸ਼ੋਅ ਦੇ ਵਿੱਚ ਆਓ, ਜਿਵੇਂ ਸਲਮਾਨ ਖਾਨ ਦਾ ਬਿਗ ਸ਼ੋਅ ਚੱਲਦਾ ਨਾ, ਉਹਦੇ ਘਰ ਬਿਗ ਬੌਸ ਦੇ ਵੀ ਉੱਥੇ ਆਓ ਬੈਠੀਏ।
ਹੂੰ। ਹੂੰ।
ਤਾਂ ਇਦਾਂ ਹੋਏਗਾ ਇਹ ਸਤਾਈ ਚ।
ਹੂੰ। ਸਤਾਈ ਚ ਸਤਾਉਣਗੇ।
ਮਤਲਬ ਕਿ ਮੈਂ ਲੰਮੀ ਚੌੜੀ ਭਾਸ਼ਣਬਾਜ਼ੀ ਤਾਂ ਮਤਲਬ ਕਿ ਉੱਧਰ ਗਿਆ ਕਿ ਇਸ ਚੀਜ਼ ਨੂੰ ਸਮਝ ਲਓ ਕਿ ਇਹ ਕੁਝ ਵੀ ਜਿਹੜਾ ਹੈ ਨਾ, ਐ ਨਹੀਂ ਕਰਦੇ ਕਿ ਮਤਲਬ ਬਸ ਚੇਤਾ ਆ ਗਿਆ ਇੱਧਰ ਵੀ ਕਰ ਦਿਓ, ਇੱਧਰ ਵੀ ਕਰ ਦਿਓ।
ਜੀ।
ਨਹੀਂ, ਬਹੁਤ ਪਲੈਨਿੰਗ ਨਾਲ ਵਿਉਂਤ ਕੇ, ਕਿਉਂਕਿ ਇਹ ਮਾਮਲਾ ਅੱਜ ਦਾ ਨਹੀਂ ਹੈ, ਤੁਹਾਨੂੰ ਹੋਰ ਦੱਸ ਦੇਣਾ, ਪੁਰਾਣਾ ਮਾਮਲਾ ਹੈ, ਹੁਕਮਾਂ ਤੇ ਮਾਮਲਾ ਦਰਜ ਹੈ।
ਸਕ੍ਰਿਪਟਡ, ਬਿਲਕੁਲ। ਟੇਬਲ ਮੈਨੀਪੂਲੇਸ਼ਨ ਬਹੁਤ ਹੈ। ਜੀ। ਹੂੰ।
ਸ਼ਾਇਦ ਅਦਾਲਤ ਦੇ ਹੁਕਮ ਆਇਆਂ ਨੂੰ ਵੀ ਮੈਨੂੰ ਲੱਗਦਾ ਕਿ ਕਈ ਹਫ਼ਤੇ ਹੋ ਗਏ। ਹੁਣ ਸਮਨਿੰਗ ਤੇ ਆਇਆ, ਹੌਲੀ ਹੌਲੀ ਕਹਿ ਲਓ ਕਿ ਗਾਂਹ ਫਿਰ ਤੁਹਾਨੂੰ ਪਤਾ ਹੀ ਆ ਸਮਨਿੰਗ ਤੋਂ ਗਾਂਹ ਕਿੱਥੋਂ ਤੱਕ ਪਹੁੰਚਦਾ ਹੁੰਦਾ ਜੀ।
ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ, ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਧੰਨਵਾਦ ਤੁਹਾਡਾ ਨਾਲ ਜੁੜਨ ਵਾਸਤੇ। ਔਰ ਮਿੱਤਰ ਕਹਿ ਰਹੇ ਨੇ ਕਿ ਚਲੋ ਪੰਜਾਬ 'ਚੋਂ ਚਲੇ ਜਾਣਗੇ, ਬੂਟਾ ਸਿੰਘ ਜੀ ਕਹਿੰਦੇ, ਪਰ ਜਾਂਦੇ ਨਹੀਂ ਭਾਈ, ਜਿਵੇਂ ਉਹ ਨਿਗਾਹ ਰੱਖੀ ਬੈਠੇ ਨੇ ਤੇ ਇਹਨਾਂ ਦੀ ਵੀ ਨਿਗਾਹ ਇੱਥੇ ਬਣੀ ਹੋਈ ਹੈ। ਖੈਰ, ਆਪਾਂ ਨੂੰ ਕਮੈਂਟ ਜਿਹੜਾ ਸੀ ਮਿੱਤਰ ਦਾ ਮੈਂ ਪੜ੍ਹਨਾ ਚਾਹ ਰਿਹਾ ਸੀ, ਉਹ ਆ ਗਿਆ ਜੀ। ਨਿਤਿਅਮ ਭਾਰਦਵਾਜ ਜੀ, ਪਹਿਲਾਂ ਤੇ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ।